ਦੋਸਤੋ, ਨਿੱਤ ਨਵੀਂ ਕੋਈ ਗੱਲ, ਨਵਾਂ ਕੋਈ ਸਿਆਪਾ, ਨਵੀਂ ਕੋਈ ਭਸੂੜੀ ਪੈ ਜਾਂਦੀ ਹੈ। ਇੱਕ ਮੁਹਿੰਮ ਚੱਲ ਰਹੀ ਹੈ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਤਾਂ ਹੀ ਕਾਮਯਾਬ ਹੁੰਦਾ ਜੇਕਰ ਉਹਦੇ ਨਾਲ ਆਮ ਪਬਲਿਕ ਜੁੜਦੀ ਹੈ। ਸੀਐਮ ਸਾਹਿਬ ਨੇ ਬੇਨਤੀ ਕੀਤੀ ਕਿ ਮੇਰਾ ਇੱਕ ਨੰਬਰ ਹੈ, ਉਸ ਨੰਬਰ ਤੇ ਤੁਸੀਂ ਸੰਪਰਕ ਕਰੋ, ਜਿਹੜਾ ਤੁਹਾਡਾ ਨਾਮ ਹੈ ਉਹ ਗੁਪਤ ਰੱਖਿਆ ਜਾਊਗਾ, ਤੁਸੀਂ ਦੱਸ ਸਕਦੇ ਹੋ ਕਿ ਕੌਣ ਨਸ਼ਾ ਵੇਚ ਰਿਹਾ ਹੈ। ਇਸ ਦੇ ਤਹਿਤ ਲੋਕਾਂ ਨੇ ਹਿੰਮਤ ਵੀ ਕੀਤੀ ਹੈ, ਕਮੇਟੀਆਂ ਵੀ ਬਣੀਆਂ, ਯਤਨ ਵੀ ਹੋਏ ਹੈ, ਪਿਛਲੇ ਸਮੇਂ 'ਚ ਵੀ ਯਤਨ ਹੋਏ ਹੈ। ਜਿਵੇਂ ਆਪਾਂ ਦੇਖਿਆ ਸੀ ਕਿ ਮਾਨਸਾ ਦੇ ਵਿੱਚ ਇੱਕ ਵਿਅਕਤੀ ਆ, ਉਹ ਕਾਫੀ, ਉਹ ਨਾਂ ਦੇ ਨਾਲ ਤਖੱਲਸ ਲੱਗਦਾ, ਝੋਟਾ ਝੋਟਾ ਬੋਲਦੇ ਆ, ਤੇ ਉਹਨੇ ਹਿੰਮਤ ਵੀ ਮਾਰੀ, ਲੋਕਾਂ ਨੂੰ ਲਾਮਬੰਦ ਵੀ ਕੀਤਾ ਤੇ ਲੋਕਾਂ ਨੇ ਵਿਰੋਧ ਵੀ ਉਠਾਇਆ। ਉਸੇ ਤਰ੍ਹਾਂ ਇਸੇ ਚੀਜ਼ ਨੂੰ ਅੱਗੇ ਤੋਰਦਿਆਂ ਹੋਰ ਬਹੁਤ ਸਾਰੇ ਨੌਜਵਾਨ ਵੱਖ-ਵੱਖ ਥਾਵਾਂ ਤੋਂ ਉੱਠੇ ਤੇ ਉਹਨਾਂ ਨੇ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਵੀ ਸਰਕਾਰਾਂ ਦੀ ਕਿਸੇ ਨਾ ਕਿਸੇ ਹਿਸਾਬ ਨਾਲ ਮਦਦ ਕੀਤੀ ਜਾਵੇ। ਤੇ ਮੁੱਖ ਮੰਤਰੀ ਸਾਹਿਬ ਨੇ ਵੀ ਅਹਿਦ ਕੀਤਾ ਸਣੇ ਮੰਤਰੀਆਂ ਨਾਲ ਵੀ ਆਪਾਂ ਇਹਨੂੰ ਖਤਮ ਕਰਕੇ ਤੋਰਾਂਗੇ। ਹੁਣ ਤਾਂ ਉਹਨਾਂ ਨੇ ਇਹ ਵੀ ਗੱਲ ਕਹਿਤੀ ਆ ਕਿ DGP ਨੇ ਕਹਿਤਾ ਵੀ ਆਪਾਂ ਥਰਡ ਫੇਜ਼ 'ਚ ਚਲੇ ਗਏ, ਲਓ ਜੀ ਨਸ਼ਾ ਤਾਂ ਆਲਮੋਸਟ ਖਤਮ ਹੈ। ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਲੈ ਕੇ ਅਗਾਂਹ ਰੈਲੀਆਂ ਵੀ ਕੱਢ ਦਿੱਤੀਆਂ ਗਈਆਂ ਵੀ ਨਸ਼ਿਆਂ ਤੇ ਬਹੁਤ ਕਾਬੂ ਪੈ ਗਿਆ। ਪਰ ਇਹਨਾਂ ਸਾਰੀਆਂ ਗੱਲਾਂ ਦੀਆਂ ਧੱਜੀਆਂ ਉੱਡ ਜਾਂਦੀਆਂ ਜਦੋਂ ਕੋਈ ਅਜਿਹੀ ਖਬਰ ਸਾਡੇ ਸਾਹਮਣੇ ਆ ਜਾਂਦੀ ਹੈ ਜਿਹਦੇ ਨਾਲ ਸਾਨੂੰ ਇਹ ਲੱਗਦਾ ਹੈ ਵੀ ਯਾਰ ਨਹੀਂ, ਇਹਦਾ ਇੱਕ ਨੈਕਸਸ ਬਣਿਆ ਹੋਇਆ। ਜੇ ਇੱਕ ਨੈਕਸਸ ਬਣਿਆ ਹੋਇਆ, ਉਹਦਾ ਨਤੀਜਾ ਹੀ ਹੈ ਵੀ ਜਿਹੜੇ ਲੋਕ ਕੇਰਾਂ ਆਪਣਾ ਸਿਰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਆ, ਪਰ ਜਦੋਂ ਉਹਨਾਂ ਨੂੰ ਲੱਗਦਾ ਹੈ ਵੀ ਕੋਈ ਚਿੱਪ ਦੂਗਾ ਸਾਡਾ ਸਿਰ, ਤਾਂ ਉਹ ਵਿਚਾਰੇ ਫਿਰ ਅੰਦਰ ਵੜ ਜਾਂਦੇ ਆ। ਹੁਣ ਲੇਟੈਸਟ ਘਟਨਾ ਹੋ ਕੇ ਹਟੀ ਹੈ ਹੁਣੇ ਹੁਣੇ ਬਠਿੰਡਾ ਦੇ ਵਿੱਚ, ਭਾਈ ਕੀ ਜਿਹੜੀ ਹੈਗੀ ਆ ਇਹ ਬਖਤੌਰ ਪਿੰਡ ਆ, ਭਾਈ ਬਖਤੌਰ ਪਿੰਡ। ਭਾਈ ਬਖਤੌਰ ਪਿੰਡ ਕੋਈ ਆਮ ਪਿੰਡਾਂ ਚੋਂ ਨਹੀਂ, ਇਹ ਪਿੰਡ ਕਾਫੀ ਜ਼ਿਆਦਾ ਮਸ਼ਹੂਰ ਪਿੰਡ ਹੈ, ਕਿਉਂਕਿ ਇੱਕ ਬੜੇ ਜ਼ਿਆਦਾ ਮਸ਼ਹੂਰ ਜਿਹੜੇ ਹੈਗੇ ਨੇ ਉਹ ਕਥਾਵਾਚਕ ਨੇ ਸਿੱਖ ਜਗਤ ਦੇ ਵਿੱਚ, ਭਾਈ ਪੰਥਪ੍ਰੀਤ ਜੀ, ਉੱਥੇ ਉਹ ਰਹਿੰਦੇ ਨੇ, ਉਹਨਾਂ ਦਾ ਮਕਾਨ ਵੀ ਹੈ ਉੱਥੇ। ਤੇ ਉਹਨਾਂ ਨੇ ਬਹੁਤ ਜ਼ਿਆਦਾ ਉਹ ਲੋਕਾਂ ਨੂੰ ਸਰਗਰਮ ਹੋ ਕੇ ਮਤਲਬ ਅੰਮ੍ਰਿਤ ਵੀ ਛਕਾਇਆ ਤੇ ਲੋਕ ਇਸ ਚੀਜ਼ ਤੇ ਪ੍ਰਭਾਵਿਤ ਵੀ ਹੋਏ। ਤੇ ਪਰ ਆਪਾਂ ਕੀ ਦੇਖਦੇ ਆਂ ਵੀ ਐਡੇ ਮਸ਼ਹੂਰ ਪਿੰਡ ਦੇ ਵਿੱਚ ਕੱਲ੍ਹ ਇਹ ਪੋਸਟਰ ਲੱਗੇ ਵੀ ਪਿੰਡ ਵਿਕਾਊ ਹੈ। ਪਿੰਡ ਵਿਕਾਊ ਹੈ ਉਦੋਂ ਲੱਗਦਾ ਹੈ ਪੋਸਟਰ, ਜਦੋਂ ਹੁਣ ਅਸੀਂ ਇਹ ਪਹਿਲੀ ਵਾਰੀ ਦੇਖਿਆ ਹੈ ਇਸ ਮਾਮਲੇ ਦੇ ਵਿੱਚ ਕਿ ਭਾਈ ਇਹਦਾ ਡਰੱਗ ਵਿਕਦੀਆਂ ਬਹੁਤ, ਡਰੱਗ ਪੈਡਲਰਸ ਬਹੁਤ ਨੇ ਇੱਥੇ ਔਰ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਹੈ। ਤੇ ਇਸ ਚੀਜ਼ ਦੇ ਵਿਰੋਧ ਦੇ ਵਿੱਚ ਇੱਕ ਫੌਜੀ ਸਾਹਿਬਾਨ ਨੇ, ਆਰਮੀ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ ਹੈ, ਰਣਵੀਰ ਸਿੰਘ, ਉਹਨੇ ਇਹ ਪੋਸਟਰ ਲਾਤਾ। ਪੋਸਟਰ ਲਾਉਣ ਦੀ ਦੇਰੀ ਸੀ ਕਿ ਪਤਾ ਉਦੋਂ ਲੱਗਿਆ ਜਦੋਂ ਕੁਝ ਨਸ਼ਾ ਤਸਕਰਾਂ ਨੇ ਆ ਕੇ ਉਹਦੀਆਂ ਲੱਤਾਂ ਭੰਨਤੀਆਂ।
ਲੱਤਾਂ ਇਹੋ ਜਿਹੀਆਂ ਭੰਨੀਆਂ ਵੀ ਇੱਕ ਲੱਤ ਤਾਂ ਕਹਿੰਦੇ ਵੀ ਬਿਲਕੁਲ ਹੀ ਖਤਮ ਹੋਈ ਪਈ ਹੈ, ਵੀ ਉਹ ਡਾਕਟਰ ਇਹ ਕਹਿੰਦੇ ਨੇ ਵੀ ਇਹ ਸਾਨੂੰ ਨਹੀਂ ਲੱਗਦਾ ਵੀ ਇਹ ਦੁਬਾਰਾ ਮੁੜ ਪਹਿਲੀ ਹਾਲਤ 'ਚ ਆ ਜਾਊਗੀ। ਤਾਂ ਇੱਕ ਪਾਸੇ ਜਦੋਂ ਐਡੀ ਵੱਡੀ ਘਟਨਾ ਵਾਪਰ ਜੇ ਔਰ ਐਡੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਲੋਕ ਇਕੱਠੇ ਨਾ ਹੋਣ, ਜੇ ਲੋਕ ਇਕੱਠੇ ਹੋ ਗਏ ਆ ਤੇ ਪੁਲਿਸ ਦੀ ਕਾਰਵਾਈ ਬੜੀ ਢਿੱਲੀ ਰਹੀ ਹੈ। ਔਰ ਈਵਨ ਅੱਜ ਤਾਂ ਉਹਨੇ ਸੋਸ਼ਲ ਮੀਡੀਆ ਤੇ ਆਪਣੀ ਛੋਟੀ ਜਿਹੀ ਬੱਚੀ ਗੋਦ ਚੱਕ ਕੇ ਉਹਨੇ ਇੱਕ ਭਾਵੁਕ ਪੋਸਟ ਵੀ ਪਾਈ ਹੈ ਤੇ ਜਿਹਦੇ 'ਚ ਉਹਨੇ ਇਹ ਚਾਰਾਜੋਈ ਕੀਤੀ ਹੈ ਕਿ ਘੱਟੋ ਘੱਟ ਇਹਦਾ ਐਕਸ਼ਨ ਇਸ ਗੱਲ ਦਾ ਲਿਆ ਜਾਵੇ। ਪਰ ਅਸੀਂ ਦੇਖਦੇ ਹਾਂ ਕਿ ਐਕਸ਼ਨ ਲੈਣ ਦੇ ਵਿੱਚ ਕਿੰਨੀ ਢਿੱਲ ਗੁਜ਼ਾਰੀ ਗਈ ਹੈ। ਵੱਡੀਆਂ ਵੱਡੀਆਂ ਘਟਨਾਵਾਂ ਹੋ ਜਾਂਦੀਆਂ ਤੇ ਉਹਨਾਂ ਤੇ ਮੰਤਰੀ, ਮੁੱਖ ਮੰਤਰੀ ਉਹਨਾਂ ਥਾਵਾਂ ਤੇ ਪਹੁੰਚ ਜਾਂਦੇ ਨੇ, ਪਰ ਇੱਕ ਐਡੀ ਵੱਡੀ ਘਟਨਾ ਹੋ ਗਈ ਔਰ ਐਡੀ ਵੱਡੀ ਮੁਹਿੰਮ ਜਿਹੜੀ ਕਿ ਬਹੁਤ ਸੋਹਣੀ ਮੁਹਿੰਮ ਚੱਲ ਰਹੀ ਹੈ, ਉਹਨੂੰ ਇੱਕ ਐਡਾ ਵੱਡਾ ਖੋਰਾ ਲੱਗ ਜੇ, ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਤਾਂ ਇਹ ਇੱਕ ਅਜਿਹੀ ਗੱਲ ਹੋਈ ਹੈ ਜਿਹਦੇ ਨਾਲ ਕਿ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਹੈ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਠੇਸ ਪਹੁੰਚੀ ਹੈ ਤੇ ਲੋਕ ਇਸ ਚੀਜ਼ ਤੋਂ ਸੋਚਾਂ 'ਚ ਪੈ ਗਏ ਕਿ ਕਿਵੇਂ ਕਿੱਧਰ ਨੂੰ ਜਾ ਰਹੀ ਹੈ ਨਸ਼ਾ ਵਿਰੁੱਧ ਮੁਹਿੰਮ। ਹੁਣੀ ਹੁਣੀ ਪੰਜਾਬ ਪੁਲਿਸ ਦੇ ਵਿੱਚ ਬਠਿੰਡਾ ਜ਼ਿਲ੍ਹੇ 'ਚ ਇੱਕ ਏਐਸਆਈ ਬੂਆ ਸਿੰਘ, ਉਹਦੀ ਵੀ ਆਪਾਂ ਘਟਨਾ ਸੁਣ ਕੇ ਹਟੇ ਹਾਂ ਵੀ ਜਿਨ੍ਹਾਂ ਨੇ ਅਸਲ ਵਿੱਚ ਨਸ਼ਾ ਰੋਕ ਰਹੇ ਨੇ, ਉਹ ਖੁਦ ਨਸ਼ਾ ਕਰ ਰਹੇ ਨੇ। ਉਹ ਆਪਣੇ ਉਹਨਾਂ ਨੇ ਨਸ਼ਾ ਕੀਤਾ, ਆਪਣੇ ਤਿੰਨ ਸਾਥੀਆਂ ਦੇ ਨਾਲ ਉਹ ਕਿਸੇ ਥਾਂ ਤੇ ਗਏ, ਦਾਰੂ ਪਿਆਲਾ ਪੀਤਾ ਹੈ ਤੇ ਨਾਲ ਹੀ ਸਭ ਤੋਂ ਵੱਡੀ ਬੱਜਰ ਗਲਤੀ ਇਹ ਹੈ ਵੀ ਆਪਣੀ ਜਿਹੜਾ ਹੈਗਾ ਸਰਕਾਰ ਨੇ ਬਖਸ਼ਿਆ ਵਾ ਹੋਇਆ ਜਿਹੜਾ ਰਿਵਾਲਵਰ ਹੈ, ਉਹ ਸਰਵਿਸ ਰਿਵਾਲਵਰ ਨਾਲ ਲੈ ਗਿਆ ਤੇ ਉੱਥੇ ਜਿਹੜਾ ਉਹਦਾ ਨਾਲ ਦਾ ਦੋਸਤ ਹੈ ਉਹ ਖੁਸ਼ੀ 'ਚ ਫਾਇਰ ਕੱਢ ਰਿਹਾ ਹੈ। ਜਿਵੇਂ ਅੱਜ ਤੱਕ ਆਪਾਂ ਵੀ ਪੁਰਾਣੇ ਸਮੇਂ 'ਚ ਦੇਖਿਆ ਵੀ ਵਿਆਹਾਂ ਸ਼ਾਦੀਆਂ 'ਚ ਲੋਕ ਫਾਇਰ ਕੱਢਦੇ ਨੇ, ਕੋਈ ਫਾਇਰ ਕੱਢ ਕੇ ਤਾਂ ਅਸਮਾਨ ਵੱਲ ਨੂੰ ਸੁੱਟਦਾ, ਕੋਈ ਕਿੱਧਰ ਵੱਲ ਨੂੰ ਸੁੱਟਦਾ, ਪਰ ਉਹਨੇ ਮਾਂ ਦੇ ਪੁੱਤ ਨੇ ਫਾਇਰ ਇਹੋ ਜਿਹਾ ਕੱਢਿਆ ਵੀ ਨਾਲ ਦੇ ਸਾਥੀ ਦੀ ਹਿੱਕ 'ਚ ਜਾ ਵੱਜਿਆ, ਹਿੱਕ ਪਾੜ ਕੇ ਰੱਖਤੀ ਉਹਦੀ। ਹਿੱਕ ਕਾਹਦੀ ਪਾੜੀ ਕਿ ਤਿੰਨਾਂ ਨੇ ਇਹ ਪਲਾਨ ਬਣਾ ਲਈ, ਲੁਧਿਆਣੇ ਦੇ ਵਿੱਚ ਇਹ ਘਟਨਾ ਵਾਪਰੀ ਤੇ ਉਹਨਾਂ ਨੇ ਇਹ ਪਲਾਨ ਬਣਾ ਲਈ ਵੀ ਆਪਾਂ ਇਹ ਜਿਹੜੀ ਲਾਸ਼ ਹੈ ਇਹਨੂੰ ਵੀ ਖੁਰਦ-ਬੁਰਦ ਕਰ ਦਈਏ। ਇੱਕ ਬੰਦਾ ਪੁਲਿਸ ਦੇ ਵਿੱਚ ਹੋ ਕੇ ਔਰ ਉਹਨੂੰ ਸਾਰੀ ਨੌਲੇਜ ਹੈ ਕਿ ਇੱਕ ਕਤਲ ਕਰਨਾ, ਫਿਰ ਲਾਸ਼ ਨੂੰ ਖੁਰਦ-ਬੁਰਦ ਕਰਨਾ ਉਦੋਂ ਵੀ ਵੱਡਾ ਸੰਗੀਨ ਜੁਰਮ ਹੈ। ਤੇ ਮੋਰਿੰਡਾ ਪੁਲਿਸ ਦੇ ਧਿਆਨ 'ਚ ਜਦੋਂ ਇਹ ਗੱਲ ਆਈ ਤੇ ਉਹਨਾਂ ਨੇ ਇੱਕ ਲਾਸ਼ ਆਈ ਤੇ ਉਹਨਾਂ ਨੇ ਇਹ ਪਾ ਦਿੱਤੀ, ਇੱਕ ਉਹਦਾ ਸਕੈਚ ਜਾਰੀ ਕਰ ਦਿੱਤਾ। ਸਕੈਚ ਜਾਰੀ ਕੀਤਾ ਤੇ ਲੁਧਿਆਣਾ ਪੁਲਿਸ ਦੇ ਧਿਆਨ 'ਚ ਉਹ ਗੱਲ ਆ ਗਈ, ਆ ਗਈ ਆ ਤਾਂ ਉਹ ਜਿਹੜਾ ਬੰਦਾ ਉਹ ਗ੍ਰਿਫਤਾਰ ਵੀ ਕੀਤਾ ਗਿਆ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਵੀ ਇੱਕ ਪਾਸੇ ਤਾਂ ਆਪਣੀ ਮੁਹਿੰਮ ਚੱਲ ਰਹੀ ਹੈ, ਦੂਜੇ ਪਾਸੇ ਇਸ ਮੁਹਿੰਮ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਆਪਣਾ ਸਿਸਟਮ ਦਿਖਾ ਰਹੀ ਹੈ ਕਿ ਹਾਂ ਕਿ ਅਸੀਂ we are with the government directions, ਅਸੀਂ ਉਹਨਾਂ ਦੇ ਨਾਲ ਹਾਂ ਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ। ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਤਾਂ ਐਂ ਲੱਗਦਾ ਵੀ ਜਿਵੇਂ ਇਹ ਸਾਰਾ ਲੋਕਾਂ ਨੂੰ ਲੋਕ ਦਿਖਾਵਾ ਵੀ ਹੋਵੇ, ਸਿਰਫ ਲੋਕ ਦਿਖਾਵਾ ਹੀ ਹੋਵੇ ਤੇ ਇਹ ਅਸਲੀ ਗੱਲ ਦਾ ਜਿਹੜਾ ਗਲਾ ਘੁੱਟਿਆ ਜਾ ਰਿਹਾ ਹੋਵੇ।
ਸੋ ਇੱਕ ਜਿਹੜੀ ਇਹ ਭਾਈ ਬਖਤੌਰ ਵਿੱਚ ਘਟਨਾ ਵਾਪਰੀ ਹੈ, ਇਹ ਨਾ ਹੀ ਸਿਰਫ ਦਿਲ ਨੂੰ ਵਲੂੰਧਰਦੀ ਹੈ, ਬਲਕਿ ਬਹੁਤ ਸਾਰੇ ਸਵਾਲੀਆ ਚਿੰਨ੍ਹ ਸਾਡੇ ਮੂਹਰੇ ਕਰ ਦਿੰਦੀ ਹੈ। ਸਵਾਲੀਆ ਚਿੰਨ੍ਹ ਤੋਂ ਭਾਵ ਕੀ ਹੈ ਵੀ ਯਾਰ ਇਹ ਮੁਹਿੰਮ ਕਿੱਧਰ ਨੂੰ ਜਾ ਰਹੀ ਹੈ? ਇਹ ਤਾਂ ਲਗਭਗ ਇਹੀ ਡੈਕਲੇਰੇਸ਼ਨ ਹੋ ਰਹੀ ਹੈ ਵੀ ਲਓ ਜੀ, ਨਸ਼ਾ ਆਲਮੋਸਟ ਖਤਮ ਹੋ ਗਿਆ। ਪਰ ਕੀ ਖਤਮ ਹੋ ਗਿਆ? ਕੀ ਅਸੀਂ ਸਾਰੇ ਮੰਨਦੇ ਹਾਂ? ਜੇ ਇਹਦਾ ਇਹ ਇਸ ਤਰ੍ਹਾਂ ਦੀ ਗੱਲ ਹੈ ਤੇ ਅਖੀਰ ਤੇ ਇਹ ਸਟੈਪ ਚੱਕਣਾ ਕਿਹਨੂੰ ਪਊਗਾ? ਲੋਕ ਜੇਕਰ ਅੱਗੇ ਵੱਡੀਆਂ ਵੱਡੀਆਂ ਘਟਨਾਵਾਂ ਕੋਈ ਵਾਪਰਦੀਆਂ ਤਾਂ ਲੋਕ ਲਾਮਬੰਦ ਹੋ ਜਾਂਦੇ, ਇਕੱਠੇ ਹੋ ਜਾਂਦੇ, ਇਕੱਠੇ ਹੋ ਕੇ ਫਿਰ ਉਹਦਾ ਕੋਈ ਵਿਰੋਧ ਕਰਦੇ ਤੇ ਕੋਈ ਐਕਸ਼ਨ ਹੁੰਦਾ। ਹੁਣ ਵੀ ਆਪਾਂ ਇਹ ਦੇਖਦੇ ਹਾਂ ਵੀ ਜੇ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਲੋਕਾਂ ਨੂੰ ਜਾਇਜ਼ ਘਟਨਾ ਵਾਸਤੇ ਕੰਪਲੇਂਟ ਲਿਖਾਉਣ ਵਾਸਤੇ, ਉਸ ਤੋਂ ਬਾਅਦ FIR ਦਰਜ ਕਰਾਉਣ ਵਾਸਤੇ, ਖਾਸ ਬੰਦੇ ਨੂੰ ਨੋਮੀਨੇਟ ਕਰਨ ਵਾਸਤੇ ਕੋਈ ਆਟੋਮੈਟਿਕਲੀ ਜਿਹੜਾ ਲਾਅ ਉਹ ਆਪਣਾ ਜਿਹੜਾ ਕੋਰਸ ਆ ਆਟੋਮੈਟਿਕਲੀ ਫੋਲੋ ਨਹੀਂ ਕਰਦਾ। ਉਹਦੀ ਥਾਂ ਤੇ ਕੀ ਗੱਲ ਆ ਜਾਂਦੀ ਹੈ ਵੀ ਇੱਕ ਧਰਨੇ ਮੁਜ਼ਾਹਰੇ ਲਾਉਣੇ ਕਰਨੇ ਪੈਂਦੇ ਨੇ, ਜਿਨ੍ਹਾਂ ਦੇ ਨਾਲ ਹੀ ਓਨਲੀ ਇਹ ਗੱਲ ਸੰਭਵ ਹੁੰਦੀ ਹੈ ਵੀ ਕੋਈ ਕੇਸ ਦਰਜ ਹੁੰਦਾ। ਸੋ ਅਸਲ ਦੀ ਅਲਟੀਮੇਟਲੀ ਤਾਂ ਸਰਕਾਰਾਂ ਆਉਂਦੀਆਂ ਰਹਿੰਦੀਆਂ, ਸਰਕਾਰਾਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਨਵੀਆਂ ਆਸਾਂ ਦੇ ਨਾਲ ਸਰਕਾਰਾਂ ਨਵੀਆਂ ਚੁਣੀਆਂ ਜਾਂਦੀਆਂ। ਇਹ ਸੋਚਿਆ ਜਾਂਦਾ ਹੈ ਕਿ ਸਰਕਾਰ ਜਿਹੜੀ ਹੈਗੀ ਆ ਉਹ ਆਪਣੀ ਪਲਾਨ ਬਣਾ ਕੇ, ਹੁਣ ਹਜ਼ਾਰਾਂ ਲੱਖਾਂ ਕਰੋੜਾਂ ਦੇ ਰੂਪ ਦੇ ਵਿੱਚ ਪੈਸਾ ਧੂੰਆਂ ਹੋ ਗਿਆ, ਇਹ ਗੱਲ ਕੋਸ਼ਿਸ਼ ਕੀਤੀ ਗਈ, ਪਰ ਜਿੰਨਾ ਚਿਰ ਲੋਕਾਂ ਨੂੰ ਜਿਹੜੇ ਕਿ ਕੰਪਲੇਂਟ ਕਰਦੇ ਨੇ ਉਹਨਾਂ ਨੂੰ ਕੋਈ ਸਿਕਿਉਰਿਟੀ ਨਹੀਂ ਮਿਲਦੀ, ਨੰਬਰ 2 ਤੇ ਉਹਨਾਂ ਦੇ ਹੱਕ ਦੇ ਵਿੱਚ ਸਰਕਾਰ ਨਹੀਂ ਖੜਦੀ, ਉਹਨਾਂ ਦੇ ਹੱਕ 'ਚ ਪ੍ਰਸ਼ਾਸਨ ਨਹੀਂ ਖੜਦਾ, ਉਹਨਾਂ ਦੇ ਹੱਕ 'ਚ ਜਿਹੜੇ ਮਤਲਬ ਵੱਡੀਆਂ ਵੱਡੀਆਂ ਸਮਾਜਿਕ ਸੰਸਥਾਵਾਂ ਨੇ ਉਹ ਬਣੀਆਂ ਹੋਈਆਂ ਉਹ ਨਹੀਂ ਖੜਦੀਆਂ, ਓਨਾ ਚਿਰ ਲੋਕਾਂ ਦਾ ਇਹ ਹੌਸਲਾ ਨਹੀਂ ਪੈਣਾ ਕਿ ਆਪਾਂ ਇਸ ਤਰ੍ਹਾਂ ਦੀਆਂ ਬੁਰਾਈਆਂ ਨੂੰ ਜੜ੍ਹੋਂ ਪੱਟ ਸਕੀਏ। ਸੋ ਮੇਰੀ ਬੇਨਤੀ ਇਹ ਆ ਕਿ ਆਪਾਂ ਸਾਰੇ ਪੰਜਾਬੀ ਹੋਣ ਦੇ ਸੂਰਤ ਵਿੱਚ ਆਪਣਾ ਪੰਜਾਬ ਗਲ ਰਿਹਾ, ਸੜ ਰਿਹਾ ਤੇ ਧੁਖ ਰਿਹਾ ਹੈ, ਮੱਚ ਰਿਹਾ ਹੈ। ਆਪਾਂ ਇਸ ਨੂੰ ਦੀ ਸੈਂਸਿਟੀਵਿਟੀ ਨੂੰ ਮਹਿਸੂਸ ਕਰੀਏ ਤੇ ਜਿਹੜੇ ਇਹ ਰਣਵੀਰ ਸਿੰਘ ਵਰਗੇ ਲੋਕ ਨੇ ਜਿਹੜੇ ਉੱਠਦੇ ਨੇ, ਉਹਨਾਂ ਨੂੰ ਖਾਸ ਤੌਰ ਤੇ ਆਪਾਂ ਕੋਈ ਸ਼ੈਲਟਰ ਦੇਣ ਦੀ ਕੋਸ਼ਿਸ਼ ਕਰੀਏ। ਪਿੰਡ ਦੇ ਵਿੱਚ ਇੱਕ ਬੜੀ ਵੱਡੀ ਗੱਲ ਵੀ ਸਾਹਮਣੇ ਆਈ ਹੈ ਕਿ ਕਈ ਲੋਕ ਪਿੰਡ ਛੱਡ ਕੇ ਜਾਣ ਨੂੰ ਤਿਆਰ ਨੇ। ਸੋ ਅਸੀਂ ਜਾਵਾਂਗੇ ਤਾਂ ਜਾਵਾਂਗੇ ਕਿੱਥੇ? ਇੱਕ ਮਿਲੀਟੈਂਸੀ ਦਾ ਕਾਫੀ ਸਮਾਂ ਪਹਿਲਾਂ ਜ਼ੋਰ ਰਿਹਾ, 1984 ਦੇ ਤੋਂ ਲੈ ਕੇ 1998 ਤੱਕ ਬਥੇਰੇ ਲੋਕਾਂ ਨੇ ਮਾਈਗ੍ਰੇਸ਼ਨ ਕੀਤੀ ਹੈ। ਪਿੰਡਾਂ 'ਚੋਂ ਪਿੰਡ ਖਾਲੀ ਹੋ ਗਏ, ਕੋਈ ਸ਼ਹਿਰਾਂ ਨੂੰ ਤੁਰ ਗਿਆ ਤੇ ਕੋਈ ਪੰਜਾਬ ਹੀ ਛੱਡ ਕੇ ਦਿੱਲੀ ਨੂੰ ਚਲੇ ਗਿਆ, ਹਰਿਆਣੇ ਨੂੰ ਚਲੇ ਗਿਆ ਜਾਂ ਹੋਰ ਯੂਪੀ ਸਟੇਟਾਂ ਨੂੰ ਚਲਿਆ ਗਿਆ। ਤੋ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਸੈਂਸਿਟਿਵ ਸ਼ਾਂਤਮਈ ਜਿਹੜੇ ਮਤਲਬ ਸਿਸਟਮ ਨੂੰ ਪਸੰਦ ਕਰਦੇ ਆ, ਉਹ ਲੋਕ ਇੱਥੋਂ ਮਾਈਗ੍ਰੇਟ ਕਰਨ, ਲੋਕ ਡਰਨ ਵਪਾਰ ਕਰਨ ਤੋਂ। ਇਹਦੇ ਨਾਲ ਆਰਥਿਕਤਾ ਤੇ ਵੀ ਬਹੁਤ ਵੱਡਾ ਅਸਰ ਪੈਂਦਾ ਹੈ ਤੇ ਅਸੀਂ ਜਿਹੜੇ ਪੰਜਾਬੀ ਆ ਉਹ ਵੀ ਨਿੱਤ ਲਗਾਤਾਰ ਹੀ ਕਰਜ਼ੇ ਦੇ ਸ਼ਿਕਾਰ ਹੋ ਰਹੇ ਹਾਂ। ਸੋ ਆਓ ਆਪਾਂ ਜਿਹੜੀਆਂ ਵੱਖ-ਵੱਖ ਕਮੇਟੀਆਂ ਉਹਨਾਂ ਨੂੰ ਬਣਦਾ ਸਤਿਕਾਰ ਦਈਏ ਤੇ ਜੇ ਭਾਈ ਪੰਥਪ੍ਰੀਤ ਜੀ ਜਾਂ ਜਥੇਦਾਰ ਆਪਾਂ ਦੇਖਿਆ ਰਣਜੀਤ ਸਿੰਘ ਢੱਡਰੀਆਂ, ਜਿਨ੍ਹਾਂ ਨੇ ਦਾ ਬੜਾ ਵਧੀਆ ਯੋਗਦਾਨ ਰਿਹਾ ਜਦੋਂ ਇਹ ਕਿਰਾਂ ਬਹਿਬਲ ਘਟਨਾ ਹੋਈ ਸੀਗੀ, ਇਹ ਆਪਣੇ ਖੂਨ ਦੇ ਵੀ ਪਿਆਲਾ ਲੈ ਕੇ ਗਏ ਸੀਗੇ। ਸੋ ਜਿੰਨਾ ਚਿਰ ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਦੇ ਮਗਰ ਹਜ਼ਾਰਾਂ ਦੁਨੀਆ ਲੱਗਦੀ ਹੈ, ਜਿਹੜੇ ਲੋਕਾਂ ਨੂੰ ਵਧੀਆ ਰਾਹ ਵੀ ਪਾ ਰਹੇ ਨੇ, ਚਾਹੇ ਉਹ ਕਥਾਵਾਚਕ ਦੇ ਰੂਪ 'ਚ ਨੇ ਜਾਂ ਉਹ ਸਿੱਖ ਧਰਮ ਦੇ ਵਿੱਚ ਲੋਕਾਂ ਨੂੰ ਲਿਆ ਕੇ ਜਾਂ ਉਹਨਾਂ ਨੂੰ ਮੋਟੀਵੇਟ ਕਰਕੇ ਜਾਂ ਉਹਨਾਂ ਦੇ ਜੀਵਨ ਨੂੰ ਕਿਸੇ ਵੀ ਰੂਪ ਵਿੱਚ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਸਾਰੇ ਇਕੱਠੇ ਹੋਣ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਘਟਨਾਵਾਂ ਤੁਰੰਤ ਹੀ ਉਹਨਾਂ ਦਾ ਐਕਸ਼ਨ ਲੈਣ ਵਾਸਤੇ ਕਮੇਟੀਆਂ ਉਹ ਕਿਸੇ ਨਾ ਕਿਸੇ ਇੱਕਦਮ ਕਦਮ ਚੁੱਕਣ। ਸੋ ਸਾਨੂੰ ਆਸ ਹੈ ਤੇ ਵੀ ਅੱਗੇ ਤੋਂ ਜਿਹੜਾ ਹੈਗਾ ਇਹ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਹੈ, ਉਹਨੂੰ ਕਾਮਯਾਬ ਕਰਨ ਖਾਤਰ ਸਰਕਾਰ ਦੀ ਵੀ ਮਦਦ ਕੀਤੀ ਜਾਊਗੀ ਤੇ ਨਾਲ ਦੀ ਨਾਲ ਜਿਹੜਾ ਸਰਕਾਰ ਹੈ ਉਹ ਵੀ ਆਪਣੇ ਪ੍ਰਸ਼ਾਸਨ ਨੂੰ ਕਹੂਗੀ ਮੁਸਤੈਦੀ ਨਾਲ ਕੰਮ ਕਰਨ, ਤਾਂ ਕਿ ਜੇ ਮਾੜੀਆਂ ਘਟਨਾਵਾਂ ਤੇ ਮਾੜੇ ਅਨਸਰਾਂ ਤੋਂ ਬਚਾਅ ਹੋ ਸਕੇ। ਧੰਨਵਾਦ।